ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਉੱਡਣਾ ਸੱਪ, ਇੱਕ ਸੱਪ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਪਿੰਡ ਬੱਗੇ ਕੇ, ਜਿਹੜਾ ਕਹਿੰਦੇ ਆ ਕਿ ਉੱਡਦਾ ਹੋਇਆ ਸੀਗਾ। ਤਾਂ ਹੁਣ ਲਾਈਵ ਤਸਵੀਰਾਂ ਜਿਹੜੀਆਂ ਸੀਸੀਟੀਵੀ ਰਾਹੀਂ ਤੁਹਾਨੂੰ ਦਿਖਾਉਂਦੇ ਆ, ਕੋਸ਼ਿਸ਼ ਕਰਦੇ ਆ। ਇਸ ਪਿਕਚਰ ਨੂੰ ਅਸੀਂ ਸਲੋ ਕੀਤਾ ਹੈ ਤਾਂ ਕਿ ਇਸ ਦੇ ਵਿੱਚ ਜਿਹੜਾ ਹੈ ਉਹ ਤਸਵੀਰਾਂ ਹੈ, ਉਹ ਦਿਖਾਈ ਦੇ ਸਕਣ। ਤਾਂ ਇਸ ਅ, ਵੀਡੀਓ ਦੇ ਵਿੱਚ ਤਸਵੀਰਾਂ ਵੀ ਉਹ ਦਿਖਾਵਾਂਗੇ ਤੁਹਾਨੂੰ ਔਰ ਇਸ ਪੂਰੀ ਘਟਨਾ ਦਾ ਅਸਰ ਕੀ ਹੋਇਆ, ਕਿਸ ਤਰ੍ਹਾਂ ਦਾ ਅਸਰ ਹੋਇਆ, ਇਹ ਵੀ ਤੁਹਾਨੂੰ ਅ, ਸੁਣਾਵਾਂਗੇ, ਗੱਲਬਾਤ ਵੀ ਕਰਾਂਗੇ। ਪਹਿਲਾਂ ਜਿਹੜਾ ਹੈਗਾ ਜੁੜ ਚਲੀਏ ਆਪਾਂ। ਵੀਡੀਓ ਨੂੰ ਅਸੀਂ ਬਹੁਤ ਸਲੋ ਕੀਤਾ ਤਾਂ ਜੋ ਕਿ ਉਹ ਬਹੁਤ ਸਪੀਡ ਤੇ ਹੁੰਦਾ ਹੈ, ਤਾਂ ਉਹ ਦਿਖਾਈ ਦੇ ਸਕੇ। ਤਾਂ ਕਿਸ ਤਰ੍ਹਾਂ ਦਾ ਦਿਖਦਾ ਸੀ ਔਰ ਕਿੱਥੋਂ ਆਇਆ, ਕਿੱਥੇ ਚਲਾ ਗਿਆ ਹੁਣ, ਇਹ ਵੀ ਜਾਣਕਾਰੀ ਜਿਹੜੀ ਹੈ ਉਹ ਹਾਸਲ ਕਰਾਂਗੇ। ਅ, ਬਹੁਤੇ ਲੋਕ ਮੰਨਦੇ ਨਹੀਂ ਇਸ ਚੀਜ਼ ਨੂੰ ਕਿ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੋ ਸਕਦੀ, ਲੇਕਿਨ ਮੰਨਣਾ ਨਾ ਮੰਨਣਾ ਹਰੇਕ ਦਾ ਅਧਿਕਾਰ ਹੈ। ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅਵੇਅਰ ਕਰਨ ਦੀ, ਅਵੇਅਰਨੈਸ ਜਿਹੜੀ ਹੈ ਲਿਆਉਣ ਦੀ, ਕਿਉਂਕਿ ਪੁਰਾਣੇ ਬਜ਼ੁਰਗਾਂ ਦੇ ਕੋਲੋਂ ਸੁਣਦੇ ਹੁੰਦੇ ਸੀਗੇ ਕਿ ਇਸ ਤਰ੍ਹਾਂ ਦੀ ਇੱਕ ਪ੍ਰਜਾਤੀ ਹੁੰਦੀ ਹੈ ਸੱਪਾਂ ਦੇ ਵਿੱਚ ਜਿਹੜੀ ਉੱਡਦੀ ਹੈ ਅਤੇ ਬੰਦੇ ਦੇ ਮੱਥੇ ਦੇ ਉੱਤੇ ਜਿਹੜਾ ਹੈਗਾ ਉਹ ਨਿਸ਼ਾਨਾ ਲਾਉਂਦੀ ਹੈ, ਡੰਗ ਲਾਉਂਦੀ, ਡੰਗ ਮਾਰਦੀ ਹੈ। ਤਾਂ ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ? ਇਹ ਤਸਵੀਰਾਂ ਜਿਹੜੀਆਂ ਮੋਬਾਈਲ ਤੇ ਵਾਇਰਲ ਹੋ ਰਹੀਆਂ ਵੀਡੀਓ, ਤਾਂ ਹੁਣ ਆਪ ਪਹੁੰਚੇ ਇੱਥੇ ਦੇਖਣ ਵਾਸਤੇ। ਇਸ ਵੀਡੀਓ ਨੂੰ ਬਹੁਤ ਹੀ ਸਲੋ ਕੀਤਾ ਹੈ, ਬਹੁਤ ਹੀ ਸਲੋ ਤਰੀਕੇ ਦੇ ਨਾਲ ਸਾਨੂੰ ਵੀ ਦਿਖਾਈ ਦੇਵੇ ਔਰ ਤੁਹਾਨੂੰ ਵੀ ਦਿਖਾਈ ਦੇਵੇ। ਤਾਂ ਕੋਸ਼ਿਸ਼ ਜਿਹੜੀ ਹੈ ਇਹੀ ਕੀਤੀ ਹੈ ਕਿ ਇਹ ਆਹ ਦੇਖੋ, ਉਹ ਦੇਖੋ, ਉਹ ਲਾਸਟ ਤੇ ਉੱਥੇ ਜਾ ਕੇ ਸੱਪ ਵੱਜ ਵੀ ਗਿਆ, ਉੱਤੋਂ ਹੀ ਗਿਆ ਬਿਲਕੁਲ ਉੱਤੇ ਦੀ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਦਿਖਿਆ ਨਾ? ਦੋ ਵਾਰੀ ਇਹ ਉੱਡਦਾ ਰਿਹਾ ਇਹਨਾਂ ਦੇ ਉੱਤੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਾ। ਇਹਨਾਂ ਨੂੰ ਬਾਅਦ ਚ ਪਤਾ ਲੱਗਿਆ ਦੋ ਵਾਰੀ ਉੱਡ ਗਿਆ ਉਹ। ਹੁਣ ਪਤਾ ਲੱਗਿਆ ਇਹਨਾਂ ਨੂੰ, ਹੁਣ ਪਤਾ ਲੱਗਿਆ ਜਦੋਂ ਉੱਡ ਗਿਆ ਦੋ ਵਾਰੀ।
ਦੋ ਵਾਰ ਉੱਡਿਆ ਸਰ, ਮੈਨੂੰ ਤਾਂ ਪਤਾ ਹੈ।
ਹਾਂ, ਦੋ ਵਾਰੀ ਉੱਡਿਆ, ਹੁਣ ਤਸਵੀਰਾਂ 'ਚ ਦਿਖ ਰਿਹਾ।
ਮੈਂ ਤਾਂ ਵੇਖ ਕੇ ਸਭ ਤੋਂ ਪਹਿਲਾਂ ਮੈਂ ਹੀ ਆਹ ਵੇਖੋ।
ਹਾਂ, ਆਹ ਵੇਖੋ, ਹੁਣ ਫਿਰ ਉਹ ਉਹ ਦੇਖੋ ਉੱਧਰ ਜਾ ਰਿਹਾ।
ਦੋ ਵੇਖੋ, ਮੈਂ ਨਹੀਂ ਉਹ।
ਚਲੋ, ਇਹ ਤਸਵੀਰਾਂ ਹੋ ਗਈਆਂ। ਹੁਣ ਗੱਲ ਕਰਦੇ ਆ ਆਪਾਂ ਅਹ, ਬਾਈ ਹੁਣਾਂ ਦੇ ਨਾਲ। ਇਸ ਸਮੇਂ ਅਸੀਂ ਮੌਜੂਦ ਹੈਗੇ ਆ ਬਰੋਸ ਹੇਅਰ ਸੈਲੂਨ ਤੇ, ਅਹ, ਬੱਗੇ ਕੇ ਮੋੜ ਤੇ। ਬਹੁਤ ਹੀ ਇਲਾਕੇ ਦਾ ਮਸ਼ਹੂਰ ਸੈਲੂਨ ਹੈ। ਬਾਈ ਸਾਡੇ ਨਾਲ ਹੈ, ਬਾਈ ਨਾਲ ਗੱਲਬਾਤ ਕਰਦੇ ਆ। ਇਸ ਇਹ ਜੋ ਚੀਜ਼ ਸੀ, ਇਹ ਹੈ ਕੀ ਸੀਗੀ? ਇਹ ਤਸਵੀਰਾਂ ਜਿਹੜੀਆਂ ਉੱਥੋਂ ਦੀਆਂ ਤੁਹਾਡੇ ਨਾਲ ਲਾਈਵ ਜਿਹੜੀਆਂ ਹੈਗੀਆਂ ਉਹ ਸ਼ੇਅਰ ਕਰ ਰਹੇ ਆ। ਬਾਈ ਨਾਲ ਵੀ ਗੱਲ ਕਰਦੇ ਆ।
ਔਰ ਗੱਲਬਾਤ ਕਰਦੇ ਆ ਜੀ। ਬਾਈ ਜੀ, ਬਾਈ ਕਿੱਦਾਂ ਦੀਆਂ ਇਹ ਤਸਵੀਰਾਂ ਸੀ, ਕੀ ਕਹਿਣਾ ਚਾਹੋਗੇ, ਔਰ ਖਾਸ ਕਰਕੇ ਕਿ ਉਸ ਤੋਂ ਬਾਅਦ ਇਹ ਚੀਜ਼ ਜਿਹੜੀ ਹੈ ਕਿੱਥੇ ਚਲੀ ਗਈ?
ਜੀ ਜੀ ਲਗਭਗ ਸਾਢੇ ਅੱਠ ਦਾ ਟਾਈਮ ਸੀਗਾ ਜਦੋਂ ਇਹ ਘਟਨਾ ਵਾਪਰੀ।
ਹੂੰ ਹੂੰ
ਅਸੀਂ ਤਾਂ ਬਸ ਆਰਾਮ ਨਾਲ, ਇਲੈਕਸ਼ਨ ਦਾ ਦਿਨ ਸੀ, ਫਰੀ ਬੈਠੇ ਸੀ, ਫਰੀ ਹੋਏ ਸੀਗੇ, ਘਰ ਜਾਣ ਲੱਗੇ ਸੀ ਵੀ ਚਲੋ ਟਾਈਮ ਨਾਲ ਚੱਲਦੇ ਹਾਂ, ਫਰੀ ਹਾਂ। ਬੜਾ ਅਚਾਨਕ ਇਹ ਘਟਨਾ ਵਾਪਰੀ। ਇਹਨੂੰ ਬਜ਼ੁਰਗ ਦੱਸਦੇ ਆ ਵੀ ਜਿੱਦਾਂ ਕਹਿੰਦੇ ਵੀ ਸੱਪ ਹੁੰਦਾ ਉੱਡਦਾ ਸੱਪ, ਸੇਮ ਉੱਦਾਂ ਹੀ, ਪਰ ਇਹ ਬਹੁਤ ਜ਼ਿਆਦਾ ਉੱਡ ਰਿਹਾ ਸੀਗਾ। ਲਗਭਗ ਇਹ ਸੌ ਫੁੱਟ ਦੀ ਦੂਰੀ ਤੱਕ ਉੱਡਣ ਦਾ ਆਈਡੀਆ ਸੀਗਾ, ਉੱਡ ਕੇ ਡਿੱਗ ਪੈਂਦਾ ਸੀ। ਇਹਦਾ ਕੰਟਰੋਲਰ ਨਹੀਂ ਸੀਗਾ, ਉੱਡਦਾ ਕਾਫੀ ਸੀਗਾ, ਸਪੀਡ ਬਹੁਤ ਜ਼ਿਆਦਾ ਸੀ।
ਹੂੰ ਹੂੰ
ਬਟ ਇਹਦਾ ਟਾਰਗੇਟ ਹੁੰਦਾ ਸੀ ਵੀ ਜਿਵੇਂ ਅਸੀਂ ਖੜ੍ਹੇ ਸੀ, ਸਿੱਧਾ ਸਾਡੇ ਫਰੰਟ ਮੱਥੇ ਵੱਲ ਨੂੰ ਆਉਂਦਾ ਸੀਗਾ।
ਹੂੰ
ਓਕੇ, ਔਰ ਕੀ ਹੋਇਆ ਵੀ ਜਦੋਂ ਅਸੀਂ ਬਾਹਰ ਦੁਬਾਰਾ ਨਿਕਲੇ, ਫਿਰ ਸਾਡੇ ਵੱਲ ਆਇਆ। ਤੀਸਰੀ ਵਾਰ ਜਦੋਂ ਅਸੀਂ ਅੰਡਰ ਕੀਤੇ, ਸ਼ੀਸ਼ੇ ਨੂੰ ਆ ਕੇ ਵੱਜਿਆ।
ਅੱਛਾ, ਇਸ ਸ਼ੀਸ਼ੇ ਦੇ ਵਿੱਚ, ਇਹਦੇ ਵਿੱਚ ਵੱਜਿਆ।
ਹੂੰ, ਹਾਂਜੀ ਹਾਂਜੀ ਹਾਂਜੀ।
ਹੂੰ
ਔਰ ਇਸ ਤੋਂ ਬਾਅਦ ਕੀ ਹੋਇਆ, ਫਿਰ ਅਸੀਂ ਆਪਣੇ ਆਪ ਨੂੰ ਕਵਰ ਕਰਕੇ, ਪਹਿਲਾਂ ਮੁੰਡੇ ਰਾਤ ਨੂੰ ਇੱਥੇ ਰੁਕਦੇ ਆ, ਫਿਰ ਅਸੀਂ ਘਰ ਚਲੇ ਗਏ। ਜਦੋਂ ਮੋਰਨਿੰਗ ਅਸੀਂ ਆਏ, ਅਸੀਂ ਬੜੇ ਤਰੀਕੇ ਨਾਲ ਆਏ, ਚਲੋ ਜਲ ਜੁਲ ਲੈ ਕੇ ਆਏ ਵੀ ਦੇਖਦੇ ਹਾਂ ਜਾਂ ਕਿੱਦਾਂ। ਪਰ ਸਵੇਰੇ ਨਾ ਮੈਂ ਆਪਦੀ ਲਾਈਫ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਬਾਅਦ ਨਾ ਹਿੱਲ, ਜਿੱਦਾਂ ਬਾਜ ਕਹਿੰਦੇ ਆ, ਉਹ ਉੱਧਰ, ਹਾਂ, ਉਹ ਮੈਂ ਦੋ ਹਜ਼ਾਰ ਸੱਤ ਤੋਂ ਬਾਅਦ ਨਹੀਂ ਦੇਖੀਆਂ।
ਇੱਲਾਂ।
ਬਟ ਉੱਦਾਂ ਦੀ ਬਰੀਡ ਹੀ ਨੇ ਇੱਕ ਮਿਕਸ ਜਿਹੀਆਂ ਸੀਗੀਆਂ, ਪ੍ਰੋਪਰ ਹਿੱਲ ਜਾਂ ਪ੍ਰੋਪਰ ਬਾਜ ਨਹੀਂ ਸੀਗੇ, ਉਹ ਮਿਕਸ ਸੀਗੇ, ਪ ਪੈਂਤੀ ਚਾਲੀ ਸੀਗੇ। ਉੱਪਰ ਨਾ ਸਲੂਨ ਦੇ ਉੱਪਰ ਮੰਡਰਾ ਰਹੇ ਸੀਗੇ। ਫਿਰ ਮੈਨੂੰ ਥੋੜ੍ਹਾ ਜਿਹਾ ਲੱਗਿਆ ਵੀ ਚਲੋ ਨਹੀਂ, ਕਿਉਂਕਿ ਜੇ ਉਹ ਚੀਜ਼ ਹੁੰਦੀ ਨਾ, ਘਟਨਾ ਜ਼ਰੂਰ ਹੋ ਜਾਣੀ ਸੀ ਹੁਣ ਤੱਕ, ਆਸੇ ਪਾਸੇ ਚਲੀ ਜਾਂਦੀ ਕਿਤੇ ਵੀ, ਕਿਉਂਕਿ ਬਹੁਤ ਜ਼ਿਆਦਾ ਫਾਸਟ ਦੌੜਦੇ, ਰੁਕਣ ਵਾਲੀ ਚੀਜ਼ ਨਹੀਂ ਸੀਗੀ।
ਹੂੰ ਤੁਹਾਨੂੰ ਲੱਗਦਾ ਕੀ ਹੈ ਵੀ ਉਹ ਚੀਜ਼ ਜਿਹੜੀ ਕਿੱਥੋਂ ਆਈ ਹੋ ਸਕਦੀ ਹੈ?
ਉਹ ਇੱਦਾਂ ਜੀ, ਜਿੱਦਾਂ ਇੱਥੇ ਰੋਡ ਤੋਂ ਟਰਾਲੇ ਟਰੂਲੇ, ਜਿਵੇਂ ਖਲ ਵਾਲੀ ਫੈਕਟਰੀ ਹੈ, ਇਹਨਾਂ ਦੀ ਖਲ ਕਾਫੀ ਦੂਰ ਤੋਂ ਆਉਂਦੀ ਹੈ। ਜਿਵੇਂ ਸਾਹਮਣੇ ਨਰਸਰੀ, ਇਹਨਾਂ ਦੇ ਪੌਦੇ ਕੋਲਕੱਤੇ ਤੋਂ ਆਉਂਦੇ ਆ। ਇਹ ਚੀਜ਼ਾਂ ਮੈਂ ਦੇਖਿਆ ਵੀ ਹੈ, ਸੁਣਿਆ ਵੀ ਹੈ ਵੀ ਇਹ ਚੀਜ਼ਾਂ ਕੋਲਕੱਤੇ ਉੱਧਰ ਮਹਾਰਾਸ਼ਟਰ 'ਚ ਹੁੰਦੀਆਂ, ਇੱਥੋਂ ਇਹ ਉੱਧਰ ਦੀ ਹੈ।
ਮਹਾਰਾਸ਼ਟਰ ਜਾਂ ਕੋਲਕਾਤਾ ਉਧਰ ਹੁੰਦੀ।
ਹੁਣ ਇਹਦਾ ਕੋਈ ਡਰ ਵਾਲੀ ਗੱਲ ਨਹੀਂ ਹੈ, ਕਿਉਂਕਿ ਹਿੱਲਾਂ ਵਗੈਰਾ ਨੇ ਹੁੰਦੀ ਤਾਂ ਬਹੁਤ ਨੁਕਸਾਨ ਹੋਣਾ ਸੀ, ਹੁਣ ਹੈ ਨਹੀਂ ਗਾ।
ਤੇ ਹੁਣ ਦੋ ਦਿਨ ਬੀਤ ਗਏ, ਤੁਹਾਨੂੰ ਦੋ ਦਿਨਾਂ 'ਚ ਕੋਈ ਦਿਖਾਈ ਦਿੱਤਾ?
ਹਾਂ, ਉਸ ਤੋਂ ਬਾਅਦ ਕੋਈ, ਹਾਂ ਬਿਲਕੁਲ, ਅਸੀਂ ਸਫਾਈ ਸਭ ਦੇਖਿਆ, ਕੋਈ ਨੋ ਪ੍ਰੋਬਲਮ, ਨੋ ਡਾਊਟ, ਸਭ ਓਕੇ ਹੈ ਜੀ। ਹੁਣ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਸਭ ਠੀਕ ਹੈ।
ਮਤਲਬ ਕਿ ਉਹ ਅੱਛਾ, ਹੁਣ ਸਾਰਾ ਕੋਈ ਆਲ ਕਲੀਅਰ।
ਆਲ ਕਲੀਅਰ ਹੈ। ਡ ਮੈਂ ਕਹਿਣਾ ਚਾਹੁੰਦਾ ਸਭ, ਹਾਂ, ਡਰ ਦਾ ਮਾਹੌਲ ਬਣਾਓ, ਇੱਦਾਂ ਨਹੀਂ ਹੈ, ਸਭ ਕੁਝ ਸਹੀ ਹੈ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਬਿਨਾਂ ਮਤਲਬ ਤੋਂ ਡਰ ਵਾਲਾ ਮਾਹੌਲ ਜਿਹਾ ਬਣ ਜਾਂਦਾ ਲੋਕੀ।
ਅਸੀਂ ਵੀ ਇੱਥੇ ਆਉਂਦੇ ਹਾਂ, ਤੁਸੀਂ ਸਾਡੇ ਭਰਾ ਹੋ, ਸਾਰੇ ਆਓ, ਵਧੀਆ ਸਭ ਸੈੱਟ ਹੈ। ਸਾਨੂੰ ਵੀ ਆਪਣੀ ਜਾਨ ਲੋੜੀ ਦੀ, ਅਸੀਂ ਤੁਹਾਨੂੰ ਇੱਦਾਂ ਨਹੀਂ ਕਹਾਂਗੇ ਕਿਸੇ ਨੂੰ, ਕਿਉਂਕਿ ਅਸੀਂ ਰੈਗੂਲਰ ਰਹਿੰਦੇ ਹਾਂ ਇੱਥੇ।
ਹੂੰ
ਨੋ ਪ੍ਰੋਬਲਮ, ਨੋ ਡਾਊਟ, ਠੀਕ ਹੈ, ਓਕੇ, ਕੋਈ ਪ੍ਰੋਬਲਮ ਨਹੀਂ ਗੀ ਜੀ।
ਠੀਕ ਹੈ, ਧੰਨਵਾਦ।
Thank.
ਤਾਂ ਬਿਲਕੁਲ ਤੁਹਾਨੂੰ ਦਿਖਾ ਦਿੰਨੇ ਆ, ਇੱਕ ਵਾਰ ਬਾਹਰ ਦਾ ਮੰਜ਼ਰ ਵੀ ਦਿਖਾ ਦਿੰਨੇ ਆ। ਤੇ ਬਾਈ ਇਹ ਵੀ ਕਹਿੰਦਾ ਕਿ ਹੁਣ ਕੋਈ ਡਰ ਵਾਲੀ ਗੱਲ ਨਹੀਂ, ਕਿਉਂਕਿ ਦੋ ਦਿਨ ਬੀਤ ਚੁੱਕੇ ਆ, ਉਸ ਤੋਂ ਬਾਅਦ ਉਹ ਚੀਜ਼ ਜਿਹੜੀ ਆ ਜਿਸ ਨੂੰ ਸੱਪ ਵੀ ਕਹਿ ਸਕਦੇ ਆ, ਉੱਡਣਾ ਕੁਝ ਵੀ ਕਹਿ ਸਕਦੇ ਆ, ਉਹ ਇੱਥੇ ਦਿਖਾਈ ਨਹੀਂ ਦਿੱਤੀ। ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਇਸ ਸਮੇਂ ਉੱਥੋਂ ਲਾਈਵ ਜਿਹੜੀਆਂ ਉਹ ਦਿਖਾ ਰਹੇ ਆ। ਇਹ ਉਹ ਸੀਸੀਟੀਵੀ ਕੈਮਰਾ ਹੈ ਜਿਸ ਦੇ ਵਿੱਚ ਇਹ ਚੀਜ਼ਾਂ ਰਿਕਾਰਡ ਹੋਈਆਂ ਸੀ, ਔਰ ਇਹ ਦੱਸਦੇ ਆ ਕਿ ਨਾਲ ਹੀ ਨਰਸਰੀ ਹੈ ਅਤੇ ਦੂਜੇ ਪਾਸੇ ਇੱਕ ਖਲ ਦੀ ਫੈਕਟਰੀ ਹੈ, ਨਰਸਰੀ ਤੇ ਕੋਲਕਾਤਾ ਤੋਂ ਤੇ ਖਲ ਦੀ ਫੈਕਟਰੀ ਤੇ ਮਹਾਰਾਸ਼ਟਰ ਤੋਂ ਸਮਾਨ ਜਿਹੜਾ ਹੈਗਾ ਉਹ ਆਉਂਦਾ ਹੈ। ਤਾਂ ਇਹ ਵੀ ਅ, ਜਿਹੜਾ ਹੈਗਾ ਅੰਦਾਜ਼ਾ ਅ, ਲਗਾਇਆ ਜਾ ਰਿਹਾ ਹੈ ਕਿ ਸ਼ਾਇਦ ਉਹ ਚੀਜ਼ ਜਿਹੜੀ ਹੈ ਉਹ ਇਹ ਅ, ਇਹਦੇ ਨਾਲ ਹੀ ਇੱਥੇ ਪਹੁੰਚ ਗਈ ਹੋਵੇ, ਕਿਸੇ ਚੀਜ਼ ਦੇ ਨਾਲ, ਕਿਸੇ ਟਰੱਕ ਟਰਾਲੇ ਤੇ। ਤਾਂ ਹੁਣ ਦੀ ਗੱਲ ਜੇ ਕਰੀਏ ਤਾਂ ਇਹਨਾਂ ਦਾ ਕਹਿਣਾ ਹੈ ਕਿ ਕੋਈ ਡਰ ਵਾਲੀ ਗੱਲ ਨਹੀਂ, ਜੋ ਕੁਝ ਵੀ ਸੀਗਾ ਉਹ ਜਿਹੜਾ ਹੁਣ ਖਤਮ ਹੋ ਚੁੱਕਿਆ ਹੈ। ਔਰ ਦੋ ਦਿਨ ਹੋ ਗਏ ਆ ਇਸ ਦੋ ਦਿਨ ਹੋ ਗਏ ਆ ਇਸ ਸਾਰੇ ਅ, ਮੰਜ਼ਰ ਨੂੰ, ਦੋ ਦਿਨ ਬੀਤ ਚੁੱਕੇ ਆ ਔਰ ਹੁਣ ਜਿਹੜੀ ਸਥਿਤੀ ਹੈਗੀ ਹੈ ਉਹ ਬਿਲਕੁਲ ਨਾਰਮਲ ਹੈ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਤਾਂ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਬਾਈਆਂ ਦਾ ਵੀ ਅ, ਜਿਹੜਾ ਹੈਗਾ ਇਹਦੇ ਵਿੱਚ ਅ, ਨੁਕਸਾਨ ਹੀ ਹੋਇਆ। ਤਾਂ ਫਿਲਹਾਲ ਹੁਣ ਇਹ ਕਹਿ ਰਹੇ ਹੈ ਕਿ ਬਿਨਾਂ ਖੌਫ ਤੋਂ, ਬਿਨਾਂ ਡਰ ਤੋਂ ਕੋਈ ਵੀ ਇੱਥੇ ਆ ਸਕਦਾ ਹੈ ਔਰ ਉਹ ਜਿਹੜੀ ਚੀਜ਼ ਆ ਉਹ ਦੋ ਦਿਨ ਤੋਂ ਦਿਖਾਈ ਨਹੀਂ ਦਿੱਤੀ ਔਰ ਉਹ ਅ, ਇੱਥੋਂ ਹੁਣ ਜਿਹੜਾ ਜਾ ਚੁੱਕੀ ਹੈ।